ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਧਰਮ ਸੰਸਾਰ ਦੇ ਵਿੱਚ ਕੋਸ਼ਿਸ਼ ਕਰ ਰਿਹਾ ਹੈ ਆਪਣੇ ਧਰਮ ਦੀ ਬੜ੍ਹੋਤਰੀ ਦੇ ਲਈ ਕਿ ਸਾਡੀ ਇੱਕ ਥਾਂ ਬਣੇ, ਔਰ ਨਵੇਂ ਨਵੇਂ ਤਰੀਕੇ ਹਰ ਧਰਮ ਵਰਤ ਕੇ ਆਪਣੇ ਧਰਮ ਦੀ ਉਸਾਰੀ ਕਰ ਰਿਹਾ। ਔਰ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਲੋਕਾਂ ਨੂੰ ਤਰੀਕੇ ਵਰਤ ਕੇ ਵੱਖਰੇ ਵੱਖਰੇ ਆਪਣੇ ਧਰਮ ਪ੍ਰਚਾਰ ਸੰਚਾਰ ਦੇ ਲਈ, ਤੇ ਉਹਨਾਂ ਲੋਕਾਂ ਨੂੰ ਉਪਲਬਧੀਆਂ ਵੀ ਮਿਲੀਆਂ। ਉਹਨਾਂ ਦੇ ਵਿੱਚ ਵੀ ਸਿੱਖ ਧਰਮ ਇੱਕ ਆਪਣੀ ਵੱਖਰੀ ਅੱਡਰੀ ਪਹਿਚਾਣ ਰੱਖਦਾ ਹੈ। ਤੇ ਸਿੱਖਾਂ ਨੂੰ ਵੀ ਚਾਹੀਦਾ ਸਮੇਂ ਨਾਲ ਚੱਲਣਾ ਚਾਹੀਦਾ, ਸਮੇਂ ਦੀ ਰਫ਼ਤਾਰ ਨਾਲ ਚੱਲਣਾ ਚਾਹੀਦਾ ਤੇ ਸਾਧਨ ਜੋ ਹੁਣ ਸਾਧਨਾਂ ਨੂੰ ਵਰਤਣਾ ਚਾਹੀਦਾ। ਪਹਿਲਾਂ ਸਾਧਨ ਨਹੀਂ ਸਨ, ਪਹਿਲਾਂ ਗੁਰਦੁਆਰੇ ਸਾਹਿਬ ਕੱਚੇ ਸਨ, ਤੇ ਸਾਰੇ ਕਹਿੰਦੇ ਆ, ਅਸੀਂ ਵੇਖਿਆ ਸਿੱਖ ਪੱਕੇ ਸਨ। ਸਿੱਖ ਗਰੀਬ ਸੀ, ਲੇਕਿਨ ਸਿੱਖੀ ਕਰਕੇ ਅਮੀਰ ਸੀ। ਅੱਜ ਸੰਸਾਰ ਦੇ ਧਨ ਦੌਲਤ ਪਦਾਰਥ ਅਸੀਂ ਪ੍ਰਾਪਤ ਕਰ ਲਏ, ਪਰ ਮੋਹ ਮਾਇਆ ਵਿੱਚ ਇਤਨੇ ਗ੍ਰਸਤ ਹੋ ਗਏ, ਆਪਣੇ ਵਿਰਾਸਤ ਤੋਂ ਟੁੱਟਦੇ ਜਾ ਰਹੇ ਹਾਂ। ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜੋ ਪ੍ਰਚਾਰ ਸੰਚਾਰ ਦਾ ਤਰੀਕਾ ਹਰ ਕੋਈ ਵਰਤ ਰਿਹਾ, ਉਹ ਹੈ ਸੋਸ਼ਲ ਮੀਡੀਆ। ਅੱਛੀ ਬਾਤ ਹੈ। ਸੋਸ਼ਲ ਮੀਡੀਆ ਦੇ ਵਿੱਚ ਗਲਤ ਗੰਦ ਵੀ ਪਰੋਸਿਆ ਜਾ ਰਿਹਾ, ਜੋ ਲੋਕਾਂ ਨੂੰ ਮਾਨਸਿਕ ਤੌਰ ਤੇ ਖਰਾਬ ਕਰ ਰਿਹਾ, ਖੱਲਰ ਪਾ ਰਿਹਾ, ਭਟਕ ਰਹੇ, ਤੇ ਅੱਛਾ ਵੀ ਪਰੋਸਿਆ ਜਾ ਰਿਹਾ। ਹੁਣ ਸਾਨੂੰ ਵੀ ਚਾਹੀਦਾ ਸੋਸ਼ਲ ਮੀਡੀਆ ਦੇ ਰਾਹੀਂ ਇੱਥੇ ਕੋਈ ਫੇਸਬੁੱਕ ਤੇ ਨੰਬਰ ਬਣਾਉਣ ਦੀ ਗੱਲ ਨਾ ਹੋਵੇ, ਮੇਰੇ ਕਿਤਨੇ ਵਿਊ ਬਣਨ, ਲੋਕੀ ਮੈਨੂੰ ਪ੍ਰੋਗਰਾਮਾਂ ਤੇ ਸੱਦਣ, ਮੇਰੇ ਪੈਸੇ ਚਾਰ ਬਣਨ। ਅੱਜ ਅਸੀਂ ਇਹ ਵੀ ਵੇਖਦੇ ਹਾਂ ਫੇਸਬੁੱਕੀ ਸਿੱਖ। ਲੇਕਿਨ ਸੋਸ਼ਲ ਮੀਡੀਏ ਨੂੰ ਯੋਗ ਤਰੀਕੇ ਨਾਲ ਵਰਤਣਾ ਚਾਹੀਦਾ, ਆਪਣੀ ਗੱਲ ਸੰਸਾਰ ਵਿੱਚ ਰੱਖਣੀ ਚਾਹੀਦੀ ਹੈ। ਸੋਸ਼ਲ ਮੀਡੀਆ ਇੱਕ ਮਾਧਿਅਮ ਹੈ। ਮੈਂ ਵੀ ਪਹਿਲਾਂ ਇਸੇ ਭਰਮ 'ਚ ਸਾਂ, ਕੀ ਲੈਣਾ, ਜਿਤਨੀ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਤਾਕਤ ਬਖਸ਼ੀ ਹੈ, ਆਪਣੇ ਤਰੀਕੇ ਨਾਲ ਅਸੀਂ ਪ੍ਰਚਾਰ ਸੰਚਾਰ ਗੁਰੂ ਕਰਾਈ ਜਾਂਦਾ ਹੈ। 40 ਸਾਲ ਹੋ ਗਏ ਫੀਲਡ ਦੇ ਵਿੱਚ ਪ੍ਰਚਾਰ ਸੰਚਾਰ ਕਰ ਰਹੇ ਹਾਂ।
ਔਰ ਇਹ ਨਹੀਂ ਲਿਆ ਕਿ ਸਾਨੂੰ ਬੈਨੀਫਿਟ ਕੀ ਮਿਲੇਗਾ, ਨਿਸ਼ਕਾਮ ਚੱਲਦੇ ਰਹੇ ਅਸੀਂ। ਹਜ਼ਾਰਾਂ ਬੱਚੇ ਜਿਹੜੇ ਸਾਡੇ ਪਾਸ ਪੜ੍ਹੇ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਅੱਜ ਉਹ ਬੱਚੇ ਮਾਲੀ ਤੌਰ 'ਤੇ ਤੇ ਖੁਸ਼ ਹਨ, ਮਾਲਕ ਨੇ ਬੜੀ ਕਿਰਪਾ ਕੀਤੀ ਹੈ। ਪਰ ਉਹ ਦਰਦ ਰੱਖਦੇ ਨੇ ਬੱਚੇ, ਕੋਈ ਬੱਚੇ ਆਪਣੇ ਸਟੇਟ ਦੇ, ਕੋਈ ਦਾਏਂ ਬਾਏਂ ਦੇ, ਕੋਈ ਬਾਹਰੋਂ ਬੱਚੇ ਬੈਠੇ ਹੋਏ ਫੋਨ ਕਰਦੇ ਨੇ, "ਭਾਈ ਸਾਹਿਬ ਜੀ, ਅਗਰ ਤੁਸੀਂ ਮਾਰਗਦਰਸ਼ਨ ਨਾ ਕਰਾਉਂਦੇ, ਸ਼ਾਇਦ ਅਸੀਂ ਭਟਕ ਜਾਂਦੇ। ਅੱਜ ਜੁੜੇ ਹੋਏ ਹਾਂ ਸਿੱਖੀ ਦੇ ਨਾਲ, ਸਿਧਾਂਤ ਨਾਲ ਜੁੜੇ ਹੋਏ ਹਾਂ।" ਮੈਂ ਕਿਹਾ, ਕਰਾਉਣ ਵਾਲਾ ਮਾਲਕ ਹੈ, ਅਸੀਂ ਤੇ ਕੂਕਰ ਹਾਂ ਗੁਰੂ ਘਰ ਦੇ, ਸਾਡਾ ਫਰਜ਼ ਬਣਦਾ ਹੈ। ਲੇਕਿਨ ਉਹਨਾਂ ਬੱਚਿਆਂ ਦੀ ਮੈਨੂੰ ਜੋ ਰਾਏ ਹੈ, ਵਾਰ-ਵਾਰ ਫੋਨਾਂ ਰਾਹੀਂ ਕਹਿ ਰਹੇ ਨੇ, "ਭਾਈ ਸਾਹਿਬ ਜੀ, ਫੋਨ ਦੇ ਰਾਹੀਂ ਤੁਹਾਡੇ ਨਾਲ ਗੱਲਬਾਤ ਅਸੀਂ ਕਰ ਰਹੇ ਹਾਂ, ਅਸੀਂ ਚਾਹੁੰਦੇ ਹਾਂ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਕੁਝ ਲਿਖ ਕੇ ਭੇਜੋ, ਕੋਈ ਬੋਲ ਕੇ ਭੇਜੋ, ਵੀਡੀਓ ਬਣਾ ਕੇ ਭੇਜੋ।" ਮੈਂ ਉਹਨਾਂ ਬੱਚਿਆਂ ਨੂੰ ਕਈ ਵਾਰ ਕਹਿੰਦਾ ਰਹਿੰਦਾ ਹਾਂ ਕਿ ਅਸੀਂ ਕਿਸੇ ਹੋਰ ਖਿਆਲ ਦੇ ਲੋਕ ਹਾਂ। ਸੱਜੇ ਹੱਥ ਨਾਲ ਦਾਨ ਕਰੋ, ਖੱਬੇ ਨੂੰ ਪਤਾ ਨਾ ਚੱਲੇ। ਗੁਰੂ ਅਰਜਨ ਸਾਹਿਬ ਦੇ ਬਚਨ ਹਨ, "ਸੇਵਾ ਕਰਤ ਹੋਇ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।" ਜੇ ਸੇਵਾ ਕਰ ਲਈ ਤੇ ਜਸ ਲੈ ਲਿਆ, ਫਿਰ ਉਹ ਸੇਵਾ ਕਾਹਦੀ ਹੋਈ? ਲੇਕਿਨ ਬੱਚੇ ਕਹਿ ਰਹੇ ਨੇ ਕਿ ਤੁਸੀਂ ਨਹੀਂ ਚਾਹੁੰਦੇ ਜਿਹੜੇ ਪਤਿਤ ਹੋਏ ਨੇ, ਵਿਗੜੇ ਹੋਏ ਨੇ, ਲਾਈਨ 'ਤੇ ਆ ਜਾਣ? ਮੈਂ ਕਿਉਂ ਨਹੀਂ? ਹੁਣ ਤੁਸੀਂ ਇੱਕ ਸਥਾਨ 'ਤੇ ਬੈਠੇ ਹੋ ਤੇ ਇੱਕ ਸਥਾਨ 'ਤੇ ਬੈਠੇ ਹੋ, ਦੋ ਚਾਰ ਪੰਜ ਸਥਾਨਾਂ 'ਤੇ ਜਾਓਗੇ, ਪ੍ਰਚਾਰ ਕਰੋਗੇ। ਅਸੀਂ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹਾਂ, ਤੁਹਾਡੀ ਆਵਾਜ਼ ਕਿਵੇਂ ਸੁਣ ਸਕਦੇ ਹਾਂ? ਇਸ ਲਈ ਸਾਡੀ ਇੱਕ ਰਾਏ ਹੈ, ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਕੋਈ WhatsApp 'ਤੇ ਲਿਖ ਕੇ ਭੇਜੋ, ਕੋਈ ਵੀਡੀਓ ਬਣਾਓ, ਕੋਈ ਜ਼ਿੰਦਗੀ ਦੇ ਤਜਰਬੇ ਦੱਸੋ। ਮੈਂ ਗੱਲ ਤੇ ਤੁਹਾਡੀ ਠੀਕ ਹੈ। ਕਹਿੰਦੇ, ਗੱਲ ਤੇ ਠੀਕ ਹੈ, ਨੌਜਵਾਨ ਕਹਿੰਦੇ, ਲੇਕਿਨ ਤੁਹਾਨੂੰ ਮੰਨਣੀ ਪਵੇਗੀ। ਬੱਚਿਆਂ ਨੇ ਇੱਕ ਬੜਾ ਪਿਆਰਾ ਸਵਾਲ ਕੀਤਾ, ਤੁਸੀਂ ਸੰਤ ਸਿੰਘ ਮਸਕੀਨ ਜੀ ਦੇ ਬਚਨ ਸੁਣਦੇ ਹੋ? ਮੈਂ ਕਿਹਾ, ਜ਼ਰੂਰ। ਭਾਈ ਜਸਵੀਰ ਸਿੰਘ ਖੰਨੇ ਵਾਲੇ ਦਾ ਕੀਰਤਨ ਸੁਣਦੇ ਹੋ? ਮੈਂ ਸੁਣਦੇ ਹਾਂ। ਭਾਈ ਸਾਧੂ ਸਿੰਘ ਜੀ ਕੀਰਤਨੀਏ, ਪੁਰਾਣੇ ਕੀਰਤਨੀਏ, ਭਾਈ ਸੋਹਣ ਸਿੰਘ ਜੀ ਸੀਤਲ ਢਾਡੀ, ਮੈਂ ਕਿਹਾ ਸੁਣਦੇ ਹਾਂ, ਬੜੇ ਚਾਅ ਨਾਲ ਸੁਣਦੇ ਹਾਂ। ਭਾਈ ਬਖਸ਼ੀਸ਼ ਸਿੰਘ ਰਾਗੀ, ਮੈਂ ਸੁਣਦੇ ਹਾਂ। ਕਹਿੰਦੇ ਬਸ ਇਸੀ ਨੁਕਤੇ 'ਤੇ ਅਸੀਂ ਸਾਰੇ ਤੁਹਾਡੇ ਨਾਲ ਵਿਚਾਰ ਕਰਦੇ ਹਾਂ। ਉਹ ਸੰਸਾਰ ਵਿੱਚ ਨਹੀਂ ਰਹੇ।
ਉਹਨਾਂ ਦੀਆਂ ਆਵਾਜ਼ਾਂ ਸਾਡੇ ਪਾਸ ਹਨ। ਸਾਡੇ ਵਾਸਤੇ ਇੱਕ ਬਹੁਤ ਵੱਡੀ ਪ੍ਰੋਬਲਮ ਪੈ ਰਹੀ ਹੈ ਭਾਈ ਸਾਹਿਬ ਜੀ, ਉਹ ਤੁਹਾਨੂੰ ਵੀ ਪਤਾ ਹੈ ਕਿ ਜਿਹੜਾ ਡੇਰੇਵਾਦ ਹੈ, ਇਹ ਆਪਣੀ ਦੁਕਾਨ ਚਲਾ ਰਿਹਾ ਦੇਹਧਾਰੀ ਦੀ, ਗੁਰੂ ਸਿਧਾਂਤ ਦੀਆਂ ਧੱਜੀਆਂ ਉਡਾ ਰਿਹਾ, ਇਤਿਹਾਸ ਨਾਲ ਵਿਗਾੜ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਨਾਲ ਛੇੜਛਾੜੀ ਕਰ ਰਿਹਾ, ਕੋਈ ਗੈਰ ਸੰਸਥਾਵਾਂ ਵੀ ਕਰ ਰਹੀਆਂ। ਕੱਲ੍ਹ ਨੂੰ ਕਿਤੇ ਐਸਾ ਨਾ ਹੋ ਜਾਏ, ਸਭ ਕੋਈ ਮਿਲਾਵਟ ਬਣ ਜਾਵੇ ਸਾਡੇ ਇਤਿਹਾਸ ਦੇ ਵਿੱਚ, ਤੇ ਸਾਡੇ ਪਾਸ ਕੋਈ ਜਿੰਦਾ ਚੀਜ਼, ਬੋਲੀ ਹੋਈ ਚੀਜ਼ ਰਹਿ ਜਾਏਗੀ ਤੁਹਾਡੀ ਵਿਦਵਾਨਾਂ ਲੋਕਾਂ ਦੀ। ਘੱਟ ਤੋਂ ਘੱਟ ਅਸੀਂ ਡਿਬੇਟ ਕਰ ਸਕਦੇ ਹਾਂ ਕਿ ਸਾਡਾ ਇਹ ਜਿੰਦਾ ਇਤਿਹਾਸ ਹੈ। ਮੈਨੂੰ ਗੱਲ ਬੱਚਿਆਂ ਦੀ ਅੱਛੀ ਲੱਗੀ ਔਰ ਐਸਾ ਹੋ ਰਿਹਾ, ਇਤਿਹਾਸ ਵੀ ਵਿਗਾੜਿਆ ਜਾ ਰਿਹਾ, ਗੁਰਸ਼ਬਦ ਦੀ ਵਿਚਾਰ ਵੀ ਗਲਤ ਪੇਸ਼ ਕੀਤੀ ਜਾ ਰਹੀ ਹੈ ਆਪਣੇ ਮਤਲਬ ਦੇ ਲਈ। ਡੇਰੇ ਵਾਲੇ ਲੋਕਾਂ ਨੇ ਸਭ ਕੁਝ ਸਿਸਟਮ ਖਰਾਬ ਕਰ ਦਿੱਤਾ। ਫਿਰ ਮੈਂ ਕਿਹਾ, ਤੁਸੀਂ ਕੀ ਚਾਹੁੰਦੇ ਹੋ? ਉਹ ਨੌਜਵਾਨ ਕਹਿੰਦੇ, ਅਸੀਂ ਤੁਹਾਡਾ ਨਾ ਇੱਕ ਚੈਨਲ ਬਣਾਉਣਾ ਚਾਹੁੰਦੇ ਹਾਂ। ਮੈਂ ਕਿਹਾ, ਮਸ਼ਹੂਰ ਕਰਨ ਵਾਸਤੇ? ਕਹਿੰਦੇ, ਨਹੀਂ ਨਹੀਂ ਅੰਕਲ ਜੀ, ਭਾਈ ਸਾਹਿਬ, ਮਸ਼ਹੂਰ ਕਰਦੇ ਨਹੀਂ, ਤੁਸੀਂ 40 ਸਾਲ ਦੇ ਕਰਮ ਕਰੀ ਜਾਂਦੇ ਹੋ, ਸੇਵਾ ਕਰੀ ਜਾਂਦੇ ਹੋ, ਤੁਹਾਡੇ ਸਾਰੇ ਵਾਕਫ ਹਨ। ਲੇਕਿਨ ਅਸੀਂ ਚਾਹੁੰਦੇ ਹਾਂ ਕੱਲ੍ਹ ਤੁਸੀਂ ਰੋਵੋ ਨਾ, ਜੇ ਸੰਸਾਰ ਵਿੱਚ ਕੂਚ ਕਰ ਜਾਂਦੇ ਹੋ। ਇੱਕ ਤਾਂ ਤੁਹਾਡੇ ਪਰਿਵਾਰ ਵਾਲੇ, ਉਹਨਾਂ ਨੂੰ ਮਾਣ ਹੋਵੇਗਾ ਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਦਾਦਾ ਪੜਦਾਦਾ ਸਾਡਾ ਇੱਕ ਵਿਦਵਾਨ ਹੋਇਆ। ਦੂਸਰੇ ਨੰਬਰ, ਉਹ ਜੋ ਇਤਿਹਾਸ ਹੈ, ਗੁਰਬਾਣੀ ਦੀ ਕਥਾ ਵਿਚਾਰ ਹੈ, ਤੁਹਾਡੇ ਜੋ ਅੰਦਰ ਇਸ ਵਕਤ ਸਿੱਖੀ ਦੀ ਸਪਿਰਿਟ ਹੈ, ਇਹ ਸਾਡੇ ਪਾਸ ਜਿੰਦਾ ਜਾਗਦੀ ਇੱਕ ਵੀਡੀਓ ਦੇ ਵਿੱਚ ਰਹੇਗੀ, ਯੂਟਿਊਬ ਵਿੱਚ, ਫੇਸਬੁੱਕ ਵਿੱਚ, WhatsApp ਵਿੱਚ ਰਹਿਣਗੀਆਂ। ਤਾਂ ਅਸੀਂ ਸਾਰੇ ਜਿੱਥੇ ਬੈਠਾਂਗੇ, ਅਸੀਂ 50, 100 ਸਾਲ ਬਾਅਦ ਵੀ, 200 ਸਾਲ ਬਾਅਦ ਵੀ ਇਹ ਚੀਜ਼ਾਂ ਰਹਿਣਗੀਆਂ। ਜਿਤਨੀ ਮਰਜ਼ੀ ਕੋਈ ਗਿਰਾਵਟ ਕਰ ਦੇ ਇਤਿਹਾਸ ਦੀ, ਲੇਕਿਨ ਤੁਸੀਂ ਲੋਕੀ ਸਿਧਾਂਤ 'ਤੇ ਪਹਿਰਾ ਦਿੰਦੇ ਹੋ ਔਰ ਤੁਸੀਂ ਵਾਰ-ਵਾਰ ਇਹਨਾਂ ਨੁਕਤਿਆਂ 'ਤੇ ਬੋਲ ਰਹੇ ਹੋ ਕਿ ਭਾਈ ਰੱਬ ਇੱਕ ਹੈ, ਸ਼ਬਦ ਸਾਡਾ ਗੁਰੂ ਹੈ, ਜਾਤ ਪਾਤ ਨੂੰ ਸਿੱਖ ਧਰਮ ਨਹੀਂ ਮੰਨਦਾ, ਵਹਿਮ ਭਰਮ ਨੂੰ ਸਿੱਖ ਧਰਮ ਨਹੀਂ ਮੰਨਦਾ। ਸਾਡਾ ਆਪਣਾ ਸਿਧਾਂਤ ਹੈ, ਸਾਡੇ ਆਪਣੇ ਕੈਲੰਡਰ ਹੋਣੇ ਚਾਹੀਦੇ ਨੇ, ਸਾਨੂੰ ਸਾਰੇ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਆਉਣਾ ਚਾਹੀਦਾ ਹੈ। ਇਹ ਚੀਜ਼ਾਂ ਵਾਰ-ਵਾਰ ਬੜੇ ਪਾਇਬੰਦ ਨੇ ਤੁਹਾਡੀਆਂ, ਬੋਲ ਰਹੇ ਹੋ ਸਟੇਜਾਂ 'ਤੇ। ਹੁਣ ਆਉਣ ਵਾਲੀ ਨੌਜਵਾਨ ਪੀੜ੍ਹੀ ਤੱਕ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਲਈ ਬੜਾ ਇੱਕ ਹਥਿਆਰ ਹੈ ਸੋਸ਼ਲ ਮੀਡੀਆ। ਮੈਂ ਕਿਹਾ, ਚਲੋ, ਤੁਸੀਂ ਬੱਚੇ ਇਹ ਗੱਲ ਕਹਿ ਰਹੇ ਹੋ, ਬਣਾ ਲਓ, ਮੈਨੂੰ ਕੀ ਫਰਕ ਪੈਂਦਾ ਹੈ, ਵੀਡੀਓ ਬਣਾਉਣੀ ਹੈ, ਗੁਰੂ ਦੀ ਗੱਲ ਕਰਨੀ ਹੈ, ਲੇਕਿਨ ਮੈਨੂੰ ਵਿਊ ਦਾ ਚੱਕਰ ਨਹੀਂ ਹੈ ਕਿ ਮੈਨੂੰ ਕੋਈ ਕਿਤਨੇ ਪੈਸੇ ਮਿਲਣਗੇ। ਹਾਂ, ਕੋਈ ਇੱਕ ਬੱਚਾ, ਕੋਈ ਭੈਣ ਭਰਾ ਕੋਈ ਵਿਚਾਰ ਸੁਣ ਕੇ ਆਪਣੇ ਜੀਵਨ ਦੀ ਤਬਦੀਲੀ ਆ ਜਾਂਦੀ ਹੈ, ਅਸੀਂ ਸੋਚਦੇ ਹਾਂ ਕਿ ਸਾਡੀ ਵੀਡੀਓ ਬਣਾਈ, ਸਾਡੇ ਵਿਚਾਰ ਦਿੱਤੇ ਸਫਲ ਹਨ। ਸਾਨੂੰ ਵੀ ਕਿਸੇ ਨੇ ਤੋਰਿਆ ਸੀ, ਭਾਵੇਂ ਸੋਸ਼ਲ ਮੀਡੀਆ ਨਹੀਂ ਸੀ, ਸਾਨੂੰ ਵੀ ਕਿਸੇ ਤੋਰਿਆ ਸੀ, ਅੱਜ 40 ਸਾਲ ਅਸੀਂ ਵੀ ਚੱਲ ਰਹੇ ਹਾਂ। ਅਗਰ ਸਾਡੀ ਗੱਲ ਸੁਣ ਕੇ, ਹੈ ਤੇ ਗੁਰੂ ਦੀ ਗੱਲ ਹੈ, ਸਾਡੀ ਰਸਨਾ ਤੋਂ ਗੁਰੂ ਉਚਾਰਨ ਕਰਾ ਰਿਹਾ, ਬੁਲਾ ਰਿਹਾ, ਕਿਸੇ ਦੇ ਪੱਲੇ ਪੈ ਜਾਏ ਤੇ ਬੜੀ ਅੱਛੀ ਗੱਲ ਹੈ। ਫਿਰ ਕਹਿੰਦੇ, ਨਾਂ ਕੀ ਰੱਖਣਾ? ਮੈਂ ਕਿਹਾ, ਨਾਂ ਹੁਣ ਮੈਂ ਆਪ ਰੱਖਣਾ। ਕਹਿੰਦਾ, ਉਹ ਕੀ? ਮੈਂ ਕਿਹਾ, ਨਾਂ ਮੈਂ ਰੱਖਣਾ ਇਸ ਦਾ, ਚੈਨਲ ਦਾ, ਘਰ ਵਾਪਸੀ। ਕਹਿੰਦੇ, ਸਮਝੇ ਨਹੀਂ। ਮੈਂ ਕਿਹਾ, ਅਸੀਂ ਆਪਣੇ ਸਾਥੀਆਂ ਦੇ ਸਮੇਤ ਪਿਛਲੇ 40 ਸਾਲ ਤੋਂ ਇੱਕ ਮੂਵਮੈਂਟ ਚਲਾਈ, ਨਸ਼ਾ ਛੁਡਾਓ ਚੇਤਨਾ ਲਹਿਰ। 10-15 ਹਜ਼ਾਰ ਤੋਂ ਜ਼ਿਆਦਾ ਬੱਚਿਆਂ ਨੂੰ ਮੇਰੇ ਸੱਜਣਾ ਮਿੱਤਰਾਂ ਨੇ ਰਲ ਮਿਲ ਕੇ, ਕੌਂਸਲਿੰਗ ਕਰਕੇ, ਅਵੇਅਰਨੈਸ ਕਰਕੇ, ਡਾਕਟਰਾਂ ਨਾਲ ਮਿਲਾ ਕੇ 10-15 ਹਜ਼ਾਰ ਬੱਚਾ ਅਸੀਂ ਬਚਾ ਬੈਠੇ ਹਾਂ। ਤੇ ਹੋਰ ਤਰਲੇ ਪਾ ਰਹੇ ਹਾਂ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਜਾ ਕੇ ਕੌਂਸਲਿੰਗ ਕਰ ਰਹੇ ਹਾਂ, ਅਵੇਅਰਨੈਸ ਦੇ ਰਹੇ ਹਾਂ। ਇੱਕ ਬੱਚਿਆਂ ਨੂੰ ਘਰ ਪਰਤਣਾ ਹੈ। ਦੂਸਰਾ ਸਾਡਾ ਇਹ ਹੈ ਕਿ ਜਿਹੜੀਆਂ ਬੱਚੀਆਂ ਬਗਾਵਤ ਕਰ ਰਹੀਆਂ, ਉਹਨਾਂ ਨੂੰ ਵੀ ਸਮਝਾਉਣਾ ਹੈ। ਤੀਸਰਾ ਸਾਡੀ ਘਰ ਵਾਪਸੀ ਇਹ ਹੈ, ਖਾਸ ਕਰਕੇ ਮੈਂ ਕਈ ਦਿਨਾਂ ਤੋਂ ਕਹਿ ਰਿਹਾ, ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ, ਤੁਹਾਡਾ ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਬੜਾ ਲਾਭ ਹੋਵੇਗਾ। ਸਾਡੇ ਪੰਜਾਬ ਦੇ ਬੱਚੇ ਦਾਏਂ ਬਾਏਂ ਬਾਹਰ ਚਲੇ ਗਏ। 13 ਕਰੋੜ ਇਸ ਲਈ ਸਾਡੇ ਪਾਸ ਸਿਕਲੀਗਰ ਬੈਠਾ ਬੰਜਾਰਾ, ਇਹ ਬੜੀ ਪਤੇ ਦੀ ਗੱਲ ਹੈ। ਉਹ ਬਾਹਰ ਲਤਾੜਿਆ ਜਾ ਰਿਹਾ ਹੈ, ਉਹਨਾਂ ਦੀਆਂ ਬੱਚੀਆਂ ਦੀ ਇੱਜ਼ਤਾਂ ਖਰਾਬ ਕੀਤੀਆਂ ਜਾ ਰਹੀਆਂ, ਗਰੀਬੀ ਦੀ ਮਾਰ ਸਹਿ ਰਿਹਾ। ਅਗਰ 5-5 ਮਰਲੇ ਉੱਥੇ ਜਗ੍ਹਾ ਦਿੱਤੀ ਜਾਵੇ ਉਹਨਾਂ ਨੂੰ, ਹਰ ਪਿੰਡ 'ਚ 25, 30, 30 ਕੁੰਬੇ ਵਸਾਏ ਜਾਣ। 12.5, 13 ਹਜ਼ਾਰ ਜੋ ਪਿੰਡ ਹੈ, ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਨੂੰ, ਸਿਕਲੀਗਰ ਬੰਜਾਰਿਆਂ ਨੂੰ ਵਸਾਇਆ ਜਾਵੇ। ਇਹ ਹਰਗੋਬਿੰਦ ਸਾਹਿਬ ਦੇ ਵਸਾਏ ਹੋਏ ਹਨ, ਪਿਆਰੇ ਹਨ। ਗੁਰੂ ਸਾਹਿਬਾਂ ਨੇ ਬੜਾ ਮਾਣ ਦਿੱਤਾ ਸੀ ਇਹਨਾਂ ਨੂੰ, ਲੇਕਿਨ ਅੱਜ ਅਸੀਂ ਇਗਨੋਰ ਕੀਤਾ ਹੈ ਤੇ ਇਹ ਦੂਸਰੀਆਂ ਸਟੇਟਾਂ 'ਚ ਖੱਜਲ ਖਰਾਬ ਹੋ ਰਹੇ ਹਨ। ਅਗਰ ਇਤਨੀਆਂ ਸਾਡੇ 12, 12.5, 13 ਹਜ਼ਾਰ ਪਿੰਡ ਹੈ, ਇਸ ਦੇ ਵਿੱਚ ਸਿਕਲੀਗਰ ਵਸਾਏ ਜਾਣ, ਜਿਹੜੇ ਪੰਜਾਬੀ ਭਰਾ ਸਾਡੇ ਬਾਹਰ ਗਏ ਨੇ, ਉਹਨਾਂ ਦੇ ਘਰ ਵੀ ਸੰਭਾਲ ਸਕਦੇ ਨੇ, ਖੇਤੀਬਾੜੀ ਵੀ ਸੰਭਾਲ ਸਕਦੇ ਨੇ। ਖਾਸ ਕਰਕੇ ਪ੍ਰਵਾਸੀ ਜਿਹੜਾ ਨੁਕਸਾਨ ਕਰ ਰਹੇ ਨੇ। ਕੰਮ ਕਾਜ ਕਰਨ ਲਈ ਕੋਈ ਆਵੇ, ਸਾਨੂੰ ਕੋਈ ਗੁਰੇਜ਼ ਨਹੀਂ ਪੰਜਾਬ ਦੇ ਵਿੱਚ, ਲੇਕਿਨ ਪੰਜਾਬ ਦੇ ਸਿਧਾਂਤ ਨੂੰ, ਸਿੱਖੀ ਦੇ ਸਿਧਾਂਤ ਨੂੰ ਵਿਗਾੜ ਦੇਵੇ, ਖਾਵੇ ਪੰਜਾਬ ਦਾ ਤੇ ਭਾਈ ਤੇ ਲਤਾੜੇ ਪੰਜਾਬ ਨੂੰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ ਜਾਵੇ, ਪੰਜਾਬੀਆਂ ਭਰਾਵਾਂ ਨੂੰ ਕੁੱਟੀ ਮਾਰੀ ਜਾਵੇ, ਤੇ ਇਹ ਲਫ਼ਜ਼ ਜਿਹੜੇ, ਇਹ ਗੱਲਾਂ ਜਾਇਜ਼ ਨਹੀਂ ਹਨ। ਇਸ ਲਈ ਮੈਂ ਵਾਰ-ਵਾਰ ਕਹਿ ਰਿਹਾ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਕਿ ਉਹਨਾਂ ਲੋਕਾਂ ਨੂੰ, ਸਿਕਲੀਗਰਾਂ ਨੂੰ ਵਸਾਇਆ ਜਾਏ। ਇਸ ਲਈ ਸਾਨੂੰ ਇੱਕ ਮੁਹਿੰਮ ਚਲਾਉਣੀ ਪਵੇਗੀ।
ਤੇ ਮੀਡੀਆ ਦੇ ਰਾਹੀਂ ਮੈਂ ਇਹ ਵਿਚਾਰ ਦੇ ਵੀ ਰਿਹਾ ਕਿ ਅਸੀਂ ਇਸ ਦਾ ਨਾਮ ਘਰ ਵਾਪਸੀ ਰੱਖਣਾ ਹੈ। ਘਰ ਵਾਪਸੀ ਲਈ ਜਿਹੜੇ ਬੱਚੇ ਨੌਜਵਾਨ ਪਤਿਤ ਹੋਏ, ਉਹਨਾਂ ਨੂੰ ਕਿਵੇਂ ਅਸੀਂ ਲਿਆਉਣਾ ਹੈ, ਬੱਚੀਆਂ ਬਗਾਵਤ ਕਰ ਰਹੀਆਂ, ਉਹਨਾਂ ਨੂੰ ਕਿਵੇਂ ਵਾਪਸ ਲਿਆਉਣਾ ਹੈ। ਸਾਡੇ ਖਾਸ ਕਰਕੇ ਬਜ਼ੁਰਗ ਜਿਹੜੇ, ਉਹਨਾਂ ਬਜ਼ੁਰਗਾਂ ਨੂੰ ਆਸ਼ਰਮ ਦੇ ਵਿੱਚ ਭੇਜਿਆ ਜਾ ਰਿਹਾ, ਉਹ ਵੀ ਅੱਛੇ ਘਰਾਂ ਦੇ ਲੋਕ, ਉਹਨਾਂ ਬਜ਼ੁਰਗਾਂ ਨੂੰ ਭੇਜਿਆ ਜਾ ਰਿਹਾ। ਉਹਨਾਂ ਬਜ਼ੁਰਗਾਂ ਨੂੰ ਘਰ ਪਰਿਵਾਰ ਵਿੱਚ ਕਿਵੇਂ ਮਿਲਾਉਣਾ, ਇਹਨਾਂ ਚੀਜ਼ਾਂ 'ਤੇ ਇਸ ਦਾ ਨਾਮ ਰੱਖਣਾ ਮੇਰੀ ਜੋ ਮਨ ਦੀ ਹੈ ਘਰ ਵਾਪਸੀ। ਨੌਜਵਾਨ ਸਾਰੇ ਜੁੜ ਗਏ, ਕਹਿਣ ਲੱਗੇ ਸਾਡਾ ਇਸ ਦਾ ਨਾਂ ਹੀ ਚੈਨਲ ਦਾ ਅਸੀਂ ਘਰ ਵਾਪਸੀ ਰੱਖਣਾ। ਮੈਂ ਕਿਹਾ ਰੱਖਣਾ ਤੇ ਫਿਰ ਸਾਰਿਆਂ ਨੇ ਸਹਿਯੋਗ ਦੇਣਾ, ਜੁੜਨਾ ਵੀ ਹੈ। ਮੈਨੂੰ ਇਹ ਨਹੀਂ ਕਿ ਕੋਈ ਮੈਨੂੰ ਵਿਊ ਦੇਵੇ, ਮੈਂ ਨੋਟਾਂ ਵਾਲੇ ਆ, ਮੇਰਾ ਇਹ ਨਹੀਂ ਹੈ। ਮੇਰਾ ਕੇਵਲ ਤੋਂ ਕੇਵਲ ਇਹ ਹੈ, ਅਸੀਂ ਮੁੱਦੇ 'ਤੇ ਗੱਲ ਕਰੀਏ, ਕੌਮ ਦੇ ਭਲੇ ਦੀ ਗੱਲ ਕਰੀਏ, ਇਨਸਾਨੀਅਤ ਦੀ ਗੱਲ ਕਰੀਏ। ਗੁਰੂ ਸਾਹਿਬਾਂ ਨੇ ਆਪਣਾ ਸਭ ਕੁਝ ਲੁਟਾ ਕੇ ਸਾਨੂੰ ਦੇ ਦਿੱਤਾ, ਜੋ ਦੇਣਾ ਸੀ ਦੇ ਦਿੱਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਮੁਖ ਬਣਾਇਆ, ਅੰਗ ਬਣਾਇਆ, ਪਿੰਡ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਸਾਰੀਆਂ ਨਿਆਮਤਾਂ ਖਾਲਸੇ ਝੋਲੀ ਪਾ ਦਿੱਤੀਆਂ। ਅੱਜ ਖਾਲਸਾ ਜੇ ਦਾਏਂ ਬਾਏਂ ਭਟਕ ਰਿਹਾ, ਪਤਿਤ ਹੋ ਰਿਹਾ, ਤੇ ਮੈਂ ਵਾਰ-ਵਾਰ ਇੱਕ ਬੇਨਤੀ ਕਰਦਾ, ਘਰ ਵਾਪਸੀ ਦਾ ਸਿਰਫ ਮੇਰਾ ਜਾਂ ਨਹੀਂ, ਮੇਰੇ ਸੱਜਣਾ ਮਿੱਤਰਾਂ ਬੱਚਿਆਂ ਦਾ ਨਹੀਂ, ਹਰ ਸਿੱਖਾਂ ਦਾ ਜਿਨ੍ਹਾਂ 'ਤੇ ਕਿਰਪਾ ਹੈ। ਕਿਰਪਾ ਹੈ ਸਾਨੂੰ ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਕੇ ਅਸੀਂ ਸਾਰਿਆਂ ਦੀ ਉਹਨਾਂ ਦੀ ਵਾਪਸੀ ਕਰਾਉਣੀ ਹੈ ਜਿਹੜੇ ਸਿੱਖੀ ਤੋਂ ਪਤਿਤ ਹੋ ਗਏ। ਗੁਰੂ ਸਿਧਾਂਤ ਨਾਲ ਜੋੜਨਾ ਤੇ ਗੁਰੂ ਕਿਰਪਾ ਕਰੇਗਾ। ਸਾਡੇ ਚੈਨਲ ਬਣਾਉਣੇ, ਸਾਡੇ ਕਰਮ ਕਰਨੇ। ਕਹਿੰਦੇ ਨੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਘਰ ਵਿੱਚ ਜਿਤਨੀ ਤੁਹਾਡੀ ਹਿੰਮਤ ਹੈ ਝਾੜੂ ਮਾਰ ਸਕੋ, ਜਿਤਨਾ ਜਿਤਨੀ ਸਫਾਈ ਕਰ ਸਕੋ। ਔਰ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਆ। ਦਾਸ ਔਰ ਦਾਸ ਦੇ ਸਾਥੀਆਂ ਤੇ 40 ਸਾਲ ਹੋ ਗਏ ਪ੍ਰਚਾਰ ਸੰਚਾਰ ਦੇ ਲਈ ਹੱਕ ਸੱਚ ਦੀ ਗੱਲ ਲੈ ਕੇ ਤੁਰੇ ਹਾਂ ਨਿਸ਼ਕਾਮਤਾ ਦੇ ਨਾਲ। ਇਸ ਲਈ ਮੇਰੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਿੱਖੀ ਸਿੱਖਿਆ ਗੁਰ ਵਿਚਾਰ ਤੇ ਪਹਿਰਾ ਦਿਓ ਤੇ ਆਪਣਾ ਜਨਮ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।